ਦੀ ਕ ਖਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਮ ਸਾਰੀ ਪੰਚਾਇਤ ਪਤਵੰਤੇ ਮਹਾਂਪੁਰਸ਼ ਉਚੋ ਸਾਹਿਬ ਦੇ ਇਲਾਕੇ ਦੇ ਗੁਰਮਖ ਪਿਆਰੇ ਸੱਜਣ ਮਹਾਂਪੁਰਸ਼ਾਂ ਵੱਲੋਂ ਸੰਤ ਬਾਬਾ ਸੁਖਦੇਵ ਸਿੰਘ ਜੀ ਵੱਲੋਂ ਜੋ ਮਹਾਂਪੁਰਸ਼ਾਂ ਦੇ ਪਿੱਛੇ ਕੁਝ ਸਮੇਂ ਵਿੱਚ ਵੀਡੀਓ ਵਾਇਰਲ ਹੋਈ ਸੀ ਉਦੇ ਬਾਰੇ ਅਕਾਲ ਤਖਤ ਤੇ ਪਹੁੰਚੇ ਹਾਂ ਇਹ ਜੋ ਮਾਂ ਪਰਸ਼ਾ ਵੱਲੋਂ ਚਿੱਠੀ ਲਿਖ ਕੇ ਭੇਜੀ ਗਈ ਹੈ ਦਾਸ ਉਸੇ ਤਰ੍ਹਾਂ ਹੀ ਸੰਗਤਾਂ ਦੇ ਵਿੱਚ ਪੇਸ਼ ਕਰ ਰਿਹਾ ਹੈ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਸਤਿਕਾਰਯੋਗ ਸਿੰਘ ਸਾਹਿਬ ਜੀਓ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ ਵਿੱਚ ਇੱਕ ਭਿਆਨਕ ਸੜਕ ਹਾਦਸੇ ਦੇ ਕਾਰਨ ਦਾਸ ਨੂੰ ਗੰਭੀਰ ਸੱਟਾਂ ਲੱਗ ਗਈਆਂ ਸਨ ਜਿਸ ਕਰਕੇ ਮੈਂ ਸਰੀਰਕ ਤੌਰ ਤੇ ਚੌਂਕੜਾ ਮਾਰ ਕੇ ਬੈਠਣ ਵਿੱਚ ਅਸਮਰੱਥ ਸਾਂ ਬੀਤੇ ਦਿਨੀ ਇੱਕ ਸਮਾਗਮ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੇਰੇ ਕੁਰਸੀ ਉੱਤੇ ਬੈਠੇ ਹੋਣ ਦੀ ਵੀਡੀਓ ਸ਼ੋਸਲ ਮੀਡੀਆ ਉਤੇ ਵਾਇਰਲ ਹੋਈ ਹੈ ਜਿਸ ਨਾਲ ਸਿੱਖ ਸੰਗਤਾਂ ਦੇ ਮਨਾਂ ਨੂੰ ਛੱਟ ਵੱਜੀ ਹੈ ਆਪ ਜੀ ਦੇ ਸੰਮੁਖ ਸਨਮਰ ਬੇਨਤੀ ਹੈ ਕਿ ਮੈਂ ਹਮੇਸ਼ਾ ਹੀ ਸਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਿਬ ਜੀ ਦਾ ਪੂਰਾ ਅਦਵ ਸ਼ਤਕਾਰ ਕੀਤਾ ਹੈ ਸ੍ਰੀ ਗੁਰੂ ਸਾਹਿਬ ਜੀ ਨੂੰ ਪੂਰਨ ਤੌਰ ਤੇ ਸਮਰਪਿਤ ਹਾਂ ਦਾਸ ਗੁਰੂ ਸਾਹਿਬ ਜੀ ਦੇ ਆਸਰੇ ਉੱਤੇ ਹੀ ਆਪਣਾ ਜੀਵਨ ਬਤੀਤ ਕਰ ਰਿਹਾ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਰਾਬਰੀ ਕਰਨ ਬਾਰੇ ਕਦੇ ਵੀ ਸੋਚ ਵੀ ਨਹੀਂ ਸਕਦਾ ਮੇਰੇ ਵੱਲੋਂ ਜਾਣੇ ਅਣਜਾਣੇ ਵਿੱਚ ਹੋਈ ਭੁੱਲ ਦੀ ਦਾਸ ਸਮੁੱਚੇ ਪੰਥ ਤੋਂ ਅਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਖਿਮਾ ਦੀ ਜਾਚਨਾ ਕਰਦਾ ਹੈ ਮੈਂ ਆਪ ਜੀ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਅਗਾਹ ਤੋਂ ਦਾਸ ਸਿੱਖ ਰਹਿਤ ਮਰੀਜ਼ਾ ਦਾ ਪੂਰਾ ਖਿਆਲ ਰੱਖੇਗਾ ਅਤੇ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਦੀ ਉਡੀਕ ਵਿੱਚ ਹਰ ਵਕਤ ਸਮਰਪਤ ਰਹੇਗਾ ਮਹਾਂ ਸੰਤ ਬਾਬਾ ਸੁਖਦੇਵ ਸਿੰਘ ਜੀ ਵੱਲੋਂ ਇਹ ਚਿੱਠੀ ਜੋ ਸਾਰੀਆਂ ਸੰਗਤਾਂ ਵਿੱਚ ਰੂਬਰੂ ਪੜ੍ਹ ਕੇ ਸੁਣਾਈ ਗਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਮਹਾਂਪੁਰਸ਼ਾਂ ਦੇ ਨਾਲ ਹੋਰ ਗੁਰਮਖ ਪਿਆਰੇ ਸੰਤ ਮਹਾਂਪੁਰਸ਼ ਪਿੰਡ ਦੇ ਸਰਪੰਚ ਸਾਬਕਾ ਸਰਪੰਚ ਵੀ ਅਤੇ ਪੰਚਾਇਤ ਵੀ ਨਾਲ ਪਹੁੰਚਿਆ ਹੈ ਹੋਰ ਵੀ ਪਿੰਡਾਂ ਦੀ ਜੋ ਸੰਗਤ ਹੈ ਸਾਰੀ ਸੰਗਤ ਨਾਲ ਆਈ ਹੈ ਉਹ ਸੰਗਤ ਦੀ ਜੋ ਨਾਮੀ ਆਪ ਜੀ ਦੇ ਸਾਹਮਣੇ ਪੇਸ਼ ਕੀਤੇ ਹਨ ਸਾਰੀਆਂ ਸੰਗਤਾਂ ਇਹ ਦਾਸ ਨੂੰ ਵੀ ਪਤਾ ਹੈ ਮਹਾਂਪੁਰਸ਼ਾਂ ਨੇ ਸਾਰਾ ਜੀਵਨ ਗੁਰੂ ਸਾਹਿਬ ਨੂੰ ਸਮਰਪਿਤ ਕੀਤਾ ਹੈ ਇਨੀਆਂ ਕੋਈ ਵੀ ਆਦੇਸ਼ ਅਕਾਲ ਤਖਤ ਵੱਲੋਂ ਹੁੰਦਾ ਹੈ ਅਸੀਂ ਸਾਰੇ ਹੀ ਤੇ ਮਹਾਪੁਰਸ਼ ਉਸ ਉਸ ਮਰਪਤਾ ਹੁਕਮੰਨਾਂ ਵਿੱਚ ਹਾਜ਼ਰੀ ਹਰ ਵਕਤ ਹਾਜ਼ਰ ਹਾਂ ਵੈਰਜੀਕਾ ਭਾਈ ਸਾਹਿਬ ਵੈਰਜੀਕਾ ਜੀ ਜਦੋਂ ਸਾਡੇ ਜੀ ਆਪ ਨੂੰ ਕਿਹਾ ਇੱਥੇ ਹੁੰਦੇ ਆ ਜੀ ਫਿਰ ਪੇਟ ਹੋਣਗੇ ਹਾਂ ਪਾਪਾ ਜੀ ਤੰਦਰੁਸਤ ਹੋਣਗੇ ਜੋ ਹੁਕਮ ਅਕਾਲ ਤਖਤ ਵੱਲੋਂ ਹੋਵੇਗਾ ਹੁਕਮੰਨਨ ਨੂੰ ਹਰ ਵਕਤ ਮਹਾਪੁਰਸ਼ ਤਿਆਰ ਹਨ ਪੰਚਾਇਤ ਨੂੰ ਮੰਨਦੀ ਹੈ ਪੰਚਾਇਤ ਨੂੰ ਮੰਨਦੀ ਹੈ ਜੇ ਗਲਤੀ ਹੋਈ ਹੈ ਵੈਰਜੀਕਾ ਖਾਲਸਾ ਵੈਰਜੀਕਾ ਜੀ